ਦੇਖੋ, ਇੱਕ ਸ਼ਿਸ਼ਟਾਚਾਰੀ ਮੁਲਾਕਾਤ ਸੀਗੀ, ਪਰ ਜਿਸ ਕਿਸਮ ਦੇ ਹਾਲਾਤ ਪਿਛਲੇ ਦੋ ਦਿਨਾਂ ਦੇ ਵਿੱਚ ਸਾਹਮਣੇ ਆਏ ਹੈ, ਵੈਸੇ ਤਾਂ ਪੰਜਾਬ ਦੇ ਹਾਲਾਤ ਕਿਸੇ ਤੋਂ ਲੁਕੇ ਨਹੀਂ, ਪਰ ਪਿਛਲੇ ਕੁਝ ਦੋ ਤਿੰਨ ਦਿਨਾਂ ਤੋਂ ਜਿਸ ਕਿਸਮ ਦੀ ਘਟਨਾਵਾਂ ਵਾਪਰ ਰਹੀਆਂ ਪੰਜਾਬ ਦੇ ਵਿੱਚ, ਅੱਜ ਸਾਰਾ ਪੰਜਾਬ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਤਾ ਨਹੀਂ ਕਿਸ ਕਿਸਮ ਦੇ ਰਾਜ ਦੀ ਕਲਪਨਾ ਲੋਕ ਕਰੀ ਜਾਂਦੇ ਹੈ। ਅੱਜ ਤਾਂ ਮੈਂ ਕਹੂੰਗਾ ਪੰਜਾਬ ਦੇ ਅੰਦਰ ਤਾਲਿਬਾਨੀ ਰਾਜ ਬਣਿਆ ਹੋਇਆ ਹੈ, ਜਿਹਦਾ ਜਿੱਥੇ ਚਾਹੇ ਲੁਧਿਆਣਾ ਦੇਖ ਲਓ, ਚਾਹੇ ਮੌੜ ਮੰਡੀ ਦੇਖ ਲਓ, ਚਾਹੇ ਬਟਾਲਾ ਹੋਇਆ, ਹੁਣ ਕਹਿੰਦੇ ਤਰਨ ਤਾਰਨ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਬਣ ਰਹੇ ਹੈ, ਕਾਨੂੰਨ ਵਿਵਸਥਾ ਦਾ ਦਿਵਾਲਾ ਨਿਕਲਿਆ ਪਿਆ। ਸਰਕਾਰ ਐਬਸੋਲੂਟਲੀ ਫੇਲ ਹੋ ਚੁੱਕੀ ਹੈ। ਜਿਸ ਕਿਸਮ ਦੇ ਹੱਥਕੰਡਿਆਂ ਦੇ ਉੱਤੇ ਸਰਕਾਰ ਉਤਰ ਆਏ ਉਤਰ ਕੇ ਜਲੰਧਰ ਦਾ ਜਿਹੜਾ ਜਿਮਨੀ ਚੋਣ ਚੱਲ ਰਿਹਾ, ਉਹਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਪੇਸ਼ੇਵਰ ਕਾਤਲਾਂ ਨੂੰ ਬਾਹਰ ਲੈ ਕੇ ਆਏ ਹੈ ਪੋਲ ਨੂੰ ਪ੍ਰਭਾਵਿਤ ਕਰਨ ਵਾਸਤੇ, ਉਹ ਸਾਰੀਆਂ ਗੱਲਾਂ ਇੱਕ ਬਹੁਤ ਹੀ ਮਾੜਾ ਪੰਜਾਬ ਦੇ ਉੱਤੇ ਇੱਕ ਕੋਝੀ ਲਾਈਟ 'ਚ ਪੰਜਾਬ ਨੂੰ ਦਿਖਾ ਰਿਹਾ। ਇਹ ਸਾਰੀਆਂ ਗੱਲਾਂ ਵੀ ਅੱਜ ਹੁਣ ਗਵਰਨਰ ਸਾਹਿਬ ਕੋਲ ਜਦੋਂ ਟਾਈਮ ਲੈ ਰੱਖਿਆ ਸੀ ਤਾਂ ਉਹਦੇ ਨਾਲ ਇਹਨਾਂ ਸਾਰੀਆਂ ਗੱਲਾਂ ਤੇ ਵੀ ਚਰਚਾ ਕੀਤੀ ਹੈ। ਉਹਨਾਂ ਨੇ ਵੀ ਕਿਹਾ ਵੀ ਮੈਂ ਕਾਨੂੰਨ ਵਿਵਸਥਾ ਦੇ ਉੱਤੇ ਕੱਲ੍ਹ ਉਹ ਆਪ ਵੀ ਲੁਧਿਆਣੇ ਜਾ ਕੇ ਆਏ, ਮੈਂ ਉਹਨਾਂ ਦਾ ਧੰਨਵਾਦ ਵੀ ਕੀਤਾ ਵੀ ਤੁਸੀਂ ਆਪਣੇ ਆਪ ਜਾ ਕੇ ਕਾਨੂੰਨ ਵਿਵਸਥਾ ਦੀ ਚਿੰਤਾ ਜਾ ਕੇ ਉੱਥੇ ਜ਼ਾਹਿਰ ਕੀਤੀ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ, ਹਸਪੀਟਲ ਦੇ ਵਿੱਚ ਵੀ ਉਹਨਾਂ ਨੂੰ ਬੁਲਾ ਕੇ ਡਾਕਟਰਸ ਦੇ ਨਾਲ ਗੱਲ ਕੀਤੀ ਹੈ। ਸੋ ਉਹਨਾਂ ਦਾ ਧੰਨਵਾਦ ਵੀ ਕਰਕੇ ਆਏ ਹਾਂ। ਪਰ ਅੱਜ ਪੰਜਾਬ ਦੇ ਸਾਹਮਣੇ ਜੋ ਹਾਲਾਤ ਬਣੇ ਹੋਏ ਲਾਅ ਐਂਡ ਆਰਡਰ ਦੇ, ਉਹ ਬਹੁਤ ਹੀ ਚਿੰਤਾਜਨਕ ਹੈ। ਉਹ ਉਹਨਾਂ ਨੇ ਵੀ ਇਸ ਗੱਲ ਨੂੰ ਸਵੀਕਾਰ ਕੀਤਾ ਹੈ।
ਲਾਅ ਐਂਡ ਆਰਡਰ ਨੂੰ ਲੈ ਕੇ ਬੀਜੇਪੀ ਪ੍ਰਧਾਨ Sunil Jakhar ਜੀ ਔਰ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਬਹੁਤ ਸਾਰੀਆਂ ਗੱਲਾਂ ਕਰ ਰਹੇ ਆ। ਪਹਿਲੀ ਗੱਲ ਤੇ ਕੋਈ ਵੀ ਘਟਨਾ ਸਟੇਟ 'ਚ ਹੁੰਦੀ ਆ ਇਸ ਤਰ੍ਹਾਂ ਦੀ, ਉਹ ਬਹੁਤ ਮੰਦਭਾਗੀ ਆ, ਅਨਫੋਰਚੂਨੇਟ ਹੈ ਔਰ ਕਦੀ ਵੀ ਇਹੋ ਜਿਹੀਆਂ ਘਟਨਾਵਾਂ ਨੂੰ ਜਿਹੜਾ ਆ ਉਹ ਸਪੋਰਟ ਨਹੀਂ ਕੀਤਾ ਜਾ ਸਕਦਾ। ਲੇਕਿਨ ਮੈਂ ਜਾਖੜ ਸਾਹਿਬ ਔਰ ਰਾਜਾ ਵੜਿੰਗ ਜੀ ਨੂੰ ਰਿਮਾਈਂਡ ਜ਼ਰੂਰ ਕਰਾਉਂਗਾ, ਘੱਟੋ ਘੱਟ ਭਗਵੰਤ ਮਾਨ ਜੀ ਦੀ ਸਰਕਾਰ ਗੈਂਗਸਟਰਾਂ ਨੂੰ, ਕ੍ਰਿਮੀਨਲਸ ਨੂੰ ਪੈਟਰੋਨੇਜ ਤਾਂ ਨਹੀਂ ਕਰ ਰਹੀ। ਤੁਹਾਡੇ ਟਾਈਮ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਪ੍ਰੋਤਸਾਹਨ ਦਿੱਤਾ ਜਾਂਦਾ ਸੀ, ਉਤਸ਼ਾਹਿਤ ਕੀਤਾ ਜਾਂਦਾ ਸੀ ਕਿ ਕ੍ਰਾਈਮ ਕਰੋ, ਬਚਾਉਣ ਵਾਲੇ ਕਾਂਗਰਸੀ, ਅਕਾਲੀ, ਭਾਜਪਾਈ ਬੈਠੇ ਆ। ਭਗਵੰਤ ਮਾਨ ਜੀ ਦੀ ਸਰਕਾਰ 'ਚ ਕੋਈ ਵੀ ਘਟਨਾ ਵਾਪਰਦੀ ਹੈ ਤੇ ਇਮੀਡੀਏਟਲੀ ਜਿਹੜੇ ਆ ਜਿਹੜੇ ਕ੍ਰਿਮੀਨਲਸ ਹੈ ਜਾਂ ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ, ਬਿਹਾਈਂਡ ਦਾ ਬਾਰ ਹੋ ਰਿਹਾ, ਖੁੱਲੇ ਨਹੀਂ ਘੁੰਮ ਰਹੇ।
ਅਦਰਵਾਈਜ਼ ਆ ਸਾਡੇ ਗਵਾਂਢੀ ਸੂਬਾ ਹਰਿਆਣਾ ਆ, ਵੇਖ ਲਓ ਕਿੰਨੇ ਦਿਨ ਹੋ ਗਏ ਉੱਥੇ, ਦੋ ਤਿੰਨ ਹਫ਼ਤੇ ਹੋਣ ਜਾ ਰਹੇ। ਜਾਖੜ ਸਾਹਿਬ, ਤੁਹਾਡੀ ਸਰਕਾਰ ਹੈ ਬੀਜੇਪੀ ਦੀ, ਹਜੇ ਤੱਕ ਜਿਹੜੇ ਆ ਉਹ ਕ੍ਰਿਮੀਨਲਸ ਫੜੇ ਨਹੀਂ ਗਏ। ਔਰ ਤੁਹਾਡਾ ਜਿਹੜਾ ਬੀਜੇਪੀ ਰੂਲਡ ਹਰਿਆਣਾ, ਉਹ ਤੇ ਜਾਣੇ ਇਸ ਕਰ ਲਈ ਜਾਣਿਆ ਜਾਂਦਾ ਕਿ ਗੈਂਗਸਟਰ ਪੈਦਾ ਕਰਨ ਦੀ ਪਨੀਰੀ ਉਹ ਪੈਦਾ ਕਰ ਰਿਹਾ। ਸੋ ਇਸ ਕਰਕੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਉਹਨਾਂ ਦੇ ਖਿਲਾਫ ਕਾਰਵਾਈਆਂ ਕਰ ਰਹੀ ਹੈ, ਬਿਹਾਈਂਡ ਦਾ ਬਾਰ ਜਾ ਰਹੇ ਆ, ਫੜ ਕੇ ਅੰਦਰ ਕੀਤੇ ਜਾ ਰਹੇ ਆ। ਔਰ ਕੋਸ਼ਿਸ਼ ਹੈ ਸਾਡੀ ਕਿ ਜਿਹੜੇ ਕ੍ਰਿਮੀਨਲਸ ਤੁਸੀਂ ਪੈਦਾ ਕੀਤੇ ਸੀ ਅਕਾਲੀ ਭਾਜਪਾ ਤੇ ਕਾਂਗਰਸ ਨੇ, ਉਹਨਾਂ ਦਾ ਸਫਾਇਆ ਜਿਹੜਾ ਹੈ ਪੰਜਾਬ 'ਚ ਹੋ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।